ਮਾਰਗ ਦੇ ਨਜ਼ਦੀਕ ਪੈਟਰੋਲ ਪੰਪ ਨੇੜੇ ਇੱਕ ਟਾਟਾ ਟਰੱਕ, ਜੋ ਕਿ ਰੇਲਵੇ ਦੇ ਸਰਕਾਰੀ ਸਮਾਨ ਨਾਲ ਲੋਡ ਸੀ ਅਤੇ ਬੀਤੀ ਰਾਤ ਉਹ ਪਲਟ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਜਸਵਿੰਦਰ ਸਿੰਘ ਅਤੇ ਡਰਾਈਵਰ ਲਖਵੀਰ ਸਿੰਘ ਵੱਲੋਂ ਦੱਸਿਆ ਗਿਆ ਕਿ ਰੇਲਵੇ ਦੇ ਸਰਕਾਰੀ ਸਮਾਨ ਨਾਲ ਲੋਡ ਸੀ ਅਤੇ ਗੁੜਗਾਉਂ ਤੋਂ ਕਪੂਰਥਲਾ ਰੇਲ ਕੋਚ ਫੈਕਟਰੀ ਜਾ ਰਿਹਾ ਸੀ। ਟਰੱਕ ਵਿੱਚ ਡਰਾਈਵਰ ਸਮੇਤ ਇੱਕ ਹੋਰ ਵਿਅਕਤੀ ਸਵਾਰ ਸੀ। ਡਰਾਈਵਰ ਦੇ ਦੱਸਣ ਮੁਤਾਬਕ ਅਚਾਨਕ ਉਸ ਦੇ ਅੱਗੇ ਇੱਕ ਟਰਾਲੇ ਦੇ ਕੱਟ ਮਾਰ ਦੇਣ ਕਾਰਨ ਬੇਕਾਬੂ ਹੋ ਕੇ ਹਾਈਵੇ ਗੁਰਾਇਆ ਰੋਡ ਤੇ ਪਲਟ ਗਿਆ, ਜਿਸ ਨਾਲ ਹਾਈਵੇ ਬਲਾਕ ਹੋ ਗਿਆ। ਕਿਸੇ ਵੀ ਤਰ੍ਹਾਂ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਸੇਫਟੀ ਕੋਨ ਲਗਾ ਕੇ ਟਰੱਕ ਨੂੰ ਸੁਰੱਖਿਅਤ ਕੀਤਾ ਅਤੇ ਬੈਰੀਕੇਡ ਕਰਕੇ ਹਾਈਵੇ ਦੀ ਟ੍ਰੈਫਿਕ ਦੀ ਰਾਹਗੀਰਾਂ ਨੂੰ ਆ ਰਹੀ ਸਮੱਸਿਆ ਨੂੰ ਸਰਵਿਸ ਲਾਈਨ ਤੋਂ ਜਾਰੀ ਰੱਖਿਆ ਅਤੇ ਹਾਈਡਰਾਂ ਦੀ ਮਦਦ ਨਾਲ ਟਰੱਕ ਨੂੰ ਕਿਨਾਰੇ ਕੀਤਾ ਗਿਆ। ਕੈਮਰਾਮੈਨ ਪਵਨ ਭਨੋਟ ਨਾਲ ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
पीछे को भी आए करो। सर, इसको तो पीछे कर दो, पीछे पीछे कर दिए।
क्रेन उरेन नहीं है?
मालूम नहीं अभी क्या। हट जाओ भाई, हट जाओ।
आजा। इधर, इधर सीधा करो। पीछे को भी आए करो। सर, इसको तो पीछे कर दो, पीछे पीछे कर दिए।
ਲਖਵੀਰ ਸਿੰਘ ਜੀ।
ਭਾਈ, ਕੀ ਹਾਦਸਾ ਹੋਇਆ ਜੀ?
ਜੀ, ਆ ਸੀਮਿੰਟ ਵਾਲਾ ਸੀਗਾ ਜੀ, ਸਾਈਡ ਮਾਰ ਕੇ ਚਲਾ ਗਿਆ ਜੀ।
ਤੁਸੀਂ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ?
ਅਸੀਂ ਤੇ ਗੁੜਗਾਵਾਂ ਤੋਂ ਭਰ ਕੇ ਲੈ ਕੇ ਆ ਰਹੇ ਸੀ ਜੀ ਮਾਲ, ਰੇਲਵੇ ਦਾ ਸੀਗਾ ਜੀ, ਕਪੂਰਥਲੇ ਜਾਣਾ ਸੀਗਾ ਜੀ।
ਕਿੰਨੇ ਕੁ ਵਜੇ ਇਹ ਹਾਦਸਾ ਵਾਪਰਿਆ?
ਇਹ ਬਸ ਜੀ 2 ਕੁ ਵਜੇ ਜੀ, 2:30 ਦਾ ਟਾਈਮ ਸੀਗਾ ਜੀ, 2:30 ਦਾ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ, ਬਸ ਥੋੜੀ ਮੋਟੀ ਚੋਟ ਪੇਟ ਆਈ ਹੈ, ਬਾਕੀ ਇੰਨਾ ਨਹੀਂ ਹੈ ਜੀ। ਗੱਡੀ ਦਾ ਨੁਕਸਾਨ ਹੈ ਜੀ ਤੇ ਸਮਾਨ ਦਾ ਨੁਕਸਾਨ ਹੈ ਜੀ।
ਪ੍ਰਸ਼ਾਸਨ ਮੌਕੇ ਤੇ ਪਹੁੰਚ ਗਏ, ਪੁਲਿਸ ਪਹੁੰਚ ਗਈ?
ਹਾਂਜੀ, ਸਾਰੇ ਆ ਗਏ ਸੀਗੇ ਜੀ। ਹਲਕੀ ਦੋ ਬੰਦਿਆਂ ਨੇ ਸਾਨੂੰ ਕੱਢਿਆ ਵੀ ਸੀਗੀ, ਇੱਕ ਲੇਡੀਜ਼ ਵੀ ਸੀਗੀ।
ਵੀ ਦੋ ਬੰਦਿਆਂ ਨੇ ਸਾਨੂੰ ਕੱਢਿਆ ਆ ਕੇ, ਵੀ ਉਹਨਾਂ ਨੇ ਪੁੱਛਿਆ ਵੀ ਹਾਲ ਚਾਲ ਕੀ ਹੈ ਜੀ, ਕਿਵੇਂ ਹੈ ਨਾ। ਮੈਂ ਕਿਹਾ ਠੀਕ ਹੈ ਵੀਰ ਜੀ, ਕੋਈ ਗੱਲ ਨਾ। ਇੰਨੀ ਮਦਦ ਕਰਤੀ, ਬਹੁਤ ਹੈ ਜੀ।
ਮੈਂ ASI Jaswinder Singh, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ ਮੇਨ GT road ਤੇ ਤੈਨਾਤ ਹਾਂ। ਸਾਨੂੰ 2:05 ਤੇ ਥਾਣਾ ਗੁਰਾਇਆ ਤੋਂ ਮੁਨਸ਼ੀ ਦਾ ਫੋਨ ਆਇਆ ਸੀ ਕਿ ਇੱਕ ਫਗਵਾੜੇ ਸਾਈਡ ਨੂੰ ਜਾ ਰਿਹਾ ਕੈਂਟਰ ਰਸਤੇ ਦੇ ਵਿੱਚ ਮਿਲਨ ਪੈਲਸ ਦੇ ਸਾਹਮਣੇ ਪਲਟ ਗਿਆ ਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ, ਲਖਵੀਰ ਸਿੰਘ ਦੇ ਡਰਾਈਵਰ ਦੇ ਦੱਸਣ ਮੁਤਾਬਕ ਵੀ ਉਹਨੂੰ ਕੋਈ ਅਣਪਛਾਤਾ ਵਾਹਨ ਜਿਹੜਾ ਸਾਈਡ ਮਾਰ ਗਿਆ, ਜਿਹਦੇ ਨਾਲ ਕੈਂਟਰ ਉਹਦਾ ਪਲਟ ਗਿਆ। ਕੈਂਟਰ ਦੇ ਵਿੱਚ ਜਿਹੜਾ ਰੇਲਵੇ ਕੋਚ ਫੈਕਟਰੀ ਕਪੂਰਥਲਾ ਦਾ ਸਮਾਨ ਸੀ, ਜਿਹੜਾ ਕਿ ਗੁੜਗਾਉਂ ਤੋਂ ਕਪੂਰਥਲੇ ਜਾ ਰਿਹਾ ਸੀ, ਜਿਹਦੇ ਵਿੱਚ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਗੱਡੀ ਪਲਟ ਗਈ ਤੇ ਟ੍ਰੈਫਿਕ ਤੇ ਜਾਮ ਲੱਗ ਗਿਆ। ਮੌਕੇ ਤੇ ਪਹੁੰਚ ਕੇ ਅਸੀਂ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਤਾ ਜੀ।
ਕਿੰਨੇ ਕੁ ਵਜੇ ਇਹ ਹਾਦਸਾ ਵਾਪਰਿਆ?
ਇਹ 2:05 ਮਿੰਟ ਦੇ ਕਰੀਬ ਸਾਨੂੰ ਥਾਣੇ ਫੋਨ ਗੁਰਾਇਆ ਤੋਂ ਫੋਨ ਆਇਆ ਸੀ ਤੇ 5-4 ਮਿੰਟ ਪਹਿਲਾਂ ਦਾ ਹੋਏਗਾ ਜੀ।
Thank you.